कल ईवनी एंड डिनर टाइम ਦੇ ਉੱਤੇ ਗੁਰੂ ਫ੍ਰੀ ਕੋਰਟ ਰੱਖੇ ਚੱਲ ਰਹੇ ਗੁਰੂ ਗਿੰਦ ਸਿੰਘ ਮੈਡੀਕਲ ਕਾਲਜ ਦੇ ਡੀਡਿਕਸ਼ਨ ਸੈਂਟਰ ਤੋਂ ਜੇਰ ਲਾਜ ਜਿਹੜੇ ਬੱਚੇ ਵਿਕਟਮ ਦਾਖਲ ਕਰਾਏ ਗਏ ਉਹਨਾਂ ਦੇ ਵਿੱਚੋਂ ਹਮ ਅਸ਼ਵਰਾ ਹੋ ਕੇ ਮੌਕਤ ਤੇ ਤਨਤ ਮੁਲਾਜ਼ਮਾ ਬਸੋਂ ਚਕਾਨੀ ਦੇ ਕੇ ਟੋਟਲ 18 ਬੱਚੇ ਪੱਜ ਗਏ ਸੀ ਉਹਦੇ ਪੇਸ਼ੈਂਟ ਉਹਨਾਂ ਦੇ ਵਿੱਚੋਂ ਮਾਨਯੋਗ ਐਸਐਸਪੀ ਸ਼੍ਰੀਮਤੀ ਪ੍ਰਗਿਆ ਜਨ ਜਿਹੜੇ ਜਿਹੜਾ ਤਾਂ ਤੱਕ ਮੁਸ਼ਤਿਹਦੀ ਤੋਂ ਹੁੰਦਾ ਫਰੀਦਕੋਟ ਪੁਲਿਸ ਨੇ ਤੁਰੰਤ ਕ੍ਰਮ ਟੈਕਸ਼ਨ ਕਰਦੇ ਆ ਸੱਤ ਜਿਹੜਿਆ ਉਹ ਫੜ ਕੇ ਦੁਬਾਰਾ ਤੇਰੀ ਹੈਬਿਟੇਸ਼ਨ ਸੈਂਟਰ ਵਿੱਚ ਡੀਡਿਕਸ਼ਨ ਸੈਂਟਰ ਵਿੱਚ ਦਾਖਲ ਹੋਇਆ ਤੇ ਜਿਹੜੇ ਬਾਕੀ 11 ਵਿੱਚੋਂ ਤਿੰਨ ਹੈਗੇ ਆ ਜਿਹੜੇ ਉਹ ਹੋਰ ਇਲਾਜ ਕਰਕੇ ਦਾਖਲ ਹੋਇਆ ਅੱਠ ਜਿਹੜੇ ਅੱਠ ਹੈਗੇ ਆ ਉਹ ਐਨਡੀ ਦੇ ਰਿਲੇਟਿਡ ਹੈਗੇ ਉਹਨਾਂ ਨੂੰ ਵੀ ਅਸੀਂ ਵਾਪੋ ਜਿਹੜੇ ਜਿਹੜੇ ਥਾਣੇ ਦੇ ਪਰੈਂਟਲ ਥਾਣੇ ਦੇ ਐਸਐਸਓ ਨੂੰ ਹਦਾਇਤ ਕਰਤੀ ਗਈ ਹੈ ਮਾਨਯੋਗ ਐਸਐਸਪੀ ਸਾਹਿਬ ਨੂੰ ਉਹਨਾਂ ਨੂੰ ਅੱਜ ਸ਼ਾਮ ਤੱਕ ਪਕੜ ਕੇ ਦੁਬਾਰਾ ਦੀ ਐਡਿਕਸ਼ਨ ਸੈਂਟਰ ਦੇ ਦਾਖਲ ਕਰਾਇਆ ਜਾਏਗਾ ਥੈਂਕ ਯੂ